ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਸੰਗਤ ਨੂੰ ਪਤਾ ਹੈ ਕਿ ਜਿਹੜੇ ਅੱਜ ਦੇ ਹਾਲਾਤ ਪੰਜਾਬ ਦੇ ਕਿਸਾਨ, ਹਰਿਆਣਾ, ਪੂਰੇ ਭਾਰਤ ਵੱਲੋਂ ਜਿਹੜਾ ਕਿ ਕਿਸਾਨੀ ਸੰਘਰਸ਼ ਅੱਜ ਤੋਂ ਕਈ ਦਿਨਾਂ ਤੋਂ ਰੌਲਾ ਪੈ ਰਿਹਾ ਕਿਸਾਨਾਂ ਦਾ ਦਿੱਲੀ ਜਾਣ ਲਈ, ਜਿਹੜੇ ਕਿ ਸਰਕਾਰਾਂ ਨੇ ਕਿਸਾਨਾਂ ਦੇ ਵਾਅਦੇ ਨਹੀਂ ਪੂਰੇ ਕੀਤੇ। ਅਸੀਂ ਸਾਰੇ ਕਿਸਾਨਾਂ ਨੂੰ ਇਹੀ ਬੇਨਤੀ ਕਰਦੇ ਵੀ ਇਕੱਠੇ ਹੋ ਕੇ ਤੁਸੀਂ ਜਾਬਤੇ 'ਚ ਰਹਿ ਕੇ ਇਹਨਾਂ ਸਰਕਾਰਾਂ ਦੇ ਖਿਲਾਫ ਡਟ ਕੇ ਲੜਾਈ ਲੜੋ, ਕਿਉਂਕਿ ਸਰਕਾਰਾਂ ਨੂੰ ਵੀ ਇੱਕ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਹੱਕ ਦੇਣ ਦੀ ਲੋੜ ਹੈ। ਜਿਵੇਂ ਕਿ ਮੋਦੀ ਸਰਕਾਰ, ਚਾਹੇ ਪੰਜਾਬ ਦੀ ਸਰਕਾਰ ਹੋਵੇ, ਇਹਨਾਂ ਨੂੰ ਕਿਸਾਨ ਜਥੇਬੰਦੀਆਂ ਨੂੰ, ਕੋਈ ਮਜ਼ਦੂਰ ਜਥੇਬੰਦੀਆਂ ਨੂੰ, ਸਾਰਿਆਂ ਨੂੰ ਇਕੱਠਿਆਂ ਹੋ ਕੇ ਜਿਹੜਾ ਕਿ ਉਹਨਾਂ ਦਾ ਬਣਦਾ ਹੱਕ ਦਿੱਤਾ ਜਾਵੇ, ਨਾ ਕਿ ਹੁਣ ਤੁਸੀਂ ਬਾਰਡਰ ਤੇ ਵੇਖ ਸਕਦੇ ਆ ਇਸ ਟਾਈਮ ਸ਼ੰਭੂ ਬਾਰਡਰ ਤੇ ਬਾਰਡਰ ਤੇ ਅੱਜ ਦਾ ਮਾਹੌਲ, ਕਈ ਕਿਸਾਨ ਜ਼ਖਮੀ ਹੋ ਰਹੇ ਨੇ, ਕਈਆਂ ਤੇ ਲਾਠੀ ਚਾਰਜ ਹੋਇਆ, ਉੱਥੇ ਬੈਰੀਕੇਡ ਚਲੋ ਕਿਸਾਨ ਤੋੜ ਰਹੇ ਨੇ। ਇਹ ਪ੍ਰਸ਼ਾਸਨ ਨੂੰ ਵੀ ਦੇਖਣ ਦੀ ਲੋੜ ਹੈ, ਸਰਕਾਰਾਂ ਨੂੰ ਵੀ ਦੇਖਣ ਦੀ ਲੋੜ ਹੈ, ਕਿਉਂਕਿ ਇਹਨਾਂ ਕਿਸਾਨਾਂ ਨੇ, ਇਹਨਾਂ ਮਜ਼ਦੂਰਾਂ ਨੇ, ਇਹ ਭਾਰਤ ਵਾਸੀਆਂ ਨੇ, ਸਾਰਿਆਂ ਨੇ ਇਕੱਠੇ ਹੋ ਕੇ ਸਰਕਾਰਾਂ ਪੈਦਾ ਕੀਤੀਆਂ। ਸਰਕਾਰਾਂ ਨੂੰ ਪੈਦਾ ਕਰਦੇ ਆ ਕਿਸਾਨ ਮਜ਼ਦੂਰ ਇਕੱਠੇ ਹੋ ਕੇ, ਇਹ ਜਨਤਾ ਭਾਰਤ ਦੇਸ਼ ਦੀ, ਕਿਉਂਕਿ ਅਸੀਂ ਸਰਕਾਰ ਤਾਂ ਬਣਾਉਣੇ ਸਾਨੂੰ ਸੁੱਖ ਮਿਲੇ, ਅਸੀਂ ਖੁਸ਼ਹਾਲ ਹੋਈਏ, ਸਾਡਾ ਭਾਰਤ ਖੁਸ਼ਹਾਲ ਹੋਵੇ, ਸਾਡਾ ਪੰਜਾਬ ਚੜ੍ਹਦੀ ਕਲਾ 'ਚ ਰਵੇ। ਤੇ ਜੇ ਇਹੀ ਸਰਕਾਰਾਂ ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ ਧੱਕੇ ਕਰਨਗੀਆਂ ਤੇ ਇਹ ਲੋਕਤੰਤਰ ਰਾਜ ਏ, ਲੋਕ ਕਿਹਨੂੰ ਚੁਣਨ? ਸਰਕਾਰਾਂ ਨੂੰ ਲੋਕ ਚੁਣਦੇ ਨੇ। ਜੇ ਸਰਕਾਰਾਂ ਹੀ ਲੋਕਾਂ ਦੀ ਫਰਿਆਦ ਨਹੀਂ ਸੁਣਨਗੇ, ਕਿਸਾਨਾਂ ਦੀ ਫਰਿਆਦ ਨਹੀਂ ਸੁਣਨਗੇ ਜਾਂ ਮਜ਼ਦੂਰਾਂ ਦੀ ਨਹੀਂ ਸੁਣਨਗੇ, ਜਿਹੜਾ ਵੀ ਸਰਕਾਰ ਨੂੰ ਅਸੀਂ ਕਹਿੰਦੇ ਉਹਨਾਂ ਦਾ ਹੱਕ ਆ, ਉਹਨਾਂ ਦੇ ਨਾਲ ਬਹਿ ਕੇ ਰਾਬਤਾ ਕਾਇਮ ਕੀਤਾ ਜਾਵੇ। ਜੋ ਉਹ ਕਹਿੰਦੇ ਆ ਮਸਲੇ ਸਾਰੇ ਹੱਲ ਹੋ ਜਾਂਦੇ ਇਕੱਠਿਆਂ ਹੋ ਕੇ। ਕਿਸਾਨਾਂ ਦੇ ਨਾਲ ਵੀ ਧੱਕਾ ਨਹੀਂ ਤੁਹਾਨੂੰ ਕਰਨਾ ਚਾਹੀਦਾ, ਮਜ਼ਦੂਰਾਂ ਨਾਲ ਧੱਕਾ ਨਹੀਂ ਕਰਨਾ ਚਾਹੀਦਾ, ਕਿਉਂਕਿ ਅੱਜ ਜੇ ਦੇਸ਼ ਚੱਲਦਾ ਹੈ ਕਿਸਾਨਾਂ ਮਜ਼ਦੂਰਾਂ ਦੇ ਨਾਲ ਹੀ ਚੱਲਦਾ ਹੈ। ਜਿਹੜੇ ਵੱਡੇ ਵੱਡੇ ਲੋਕ ਨੇ ਕਿੰਨਾ ਕੁ ਸਾਥ ਦੇ ਰਹੇ, ਕਿੰਨੇ ਕੁ ਉਹਨਾਂ ਦੇ ਬੱਚੇ ਆਰਮੀ 'ਚ, ਮਿਲਟਰੀ 'ਚ ਜਾਂ ਬਾਰਡਰਾਂ ਤੇ ਲੜਦੇ ਨੇ। ਕਿਸਾਨਾਂ ਮਜ਼ਦੂਰਾਂ ਦੇ ਬੱਚੇ ਜਾ ਕੇ ਬਾਰਡਰਾਂ ਤੇ ਲੜ ਰਹੇ ਨੇ। ਰੋਜ਼ ਕਿਸੇ ਨਾ ਕਿਸੇ ਕਿਸਾਨ ਦੇ ਬੱਚੇ ਦੀ ਲਾਸ਼ ਆਉਂਦੀ ਆ, ਕਦੀ ਮਜ਼ਦੂਰ ਦੇ ਬੱਚੇ ਦੀਆਂ ਲਾਸ਼ਾਂ ਆਉਂਦੀਆਂ ਹੈ ਤਿਰੰਗੇ 'ਚ ਲਪੇਟ ਲਪੇਟ ਕੇ। ਇਸ ਕਰਕੇ ਸਰਕਾਰਾਂ ਨੂੰ ਇਹਨਾਂ ਕਿਸਾਨਾਂ ਦਾ, ਇਹਨਾਂ ਮਜ਼ਦੂਰਾਂ ਦਾ ਇਕੱਠਿਆ ਹੋ ਕੇ ਸਾਥ ਦੇ ਕੇ ਇਹਨਾਂ ਦੇ ਬਹਿ ਕੇ ਮਸਲੇ ਹੱਲ ਕਰਨੇ ਚਾਹੀਦੇ, ਨਾ ਕਿ ਲੜਾਈਆਂ ਝਗੜਿਆਂ 'ਚ। ਕਿਸਾਨ ਜਿਹੜੇ ਦਿੱਲੀ ਜਾ ਰਹੇ ਨੇ ਉਹਨਾਂ ਨੂੰ ਵੀ ਅਸੀਂ ਕਹਿੰਦੇ ਸਾਰੇ ਇਕੱਠੇ ਰਹੋ, ਜਿਹੜੀ ਅੱਡੋ ਅੱਡ ਜਥੇਬੰਦੀਆਂ ਸਾਰੇ ਇਕੱਠੇ ਹੋ ਕੇ ਆਪਣਾ ਹੱਕ ਮੰਗੋ। ਸਰਕਾਰਾਂ ਨੂੰ ਜਿਹੜਾ ਉਹਨਾਂ ਦਾ ਬਣਦਾ ਹੱਕ ਦੇਣ ਦੀ ਲੋੜ ਏ। ਬਾਕੀ ਕਿਸਾਨ ਜਥੇਬੰਦੀਆਂ ਨੂੰ ਅਸੀਂ ਬੇਨਤੀ ਕਰਦੇ ਆ, ਖਾਲਸਾ ਪੰਥ ਉਹਨਾਂ ਦੇ ਨਾਲ ਪਹਿਲੋਂ ਡਟ ਕੇ ਖੜਾ ਸੀ, ਹੁਣ ਵੀ ਖਾਲਸਾ ਪੰਥ ਕਿਸਾਨ ਜਥੇਬੰਦੀਆਂ ਦੇ ਨਾਲ ਡਟ ਕੇ ਖੜਾ। ਤਕੜੇ ਹੋ ਕੇ ਤੁਸੀਂ ਆਪਣੇ ਹੱਕਾਂ ਦੀ ਗੱਲ ਕਰੋ। ਸਰਕਾਰਾਂ ਨੂੰ ਵੀ ਜੋ ਕਿਸਾਨ ਜਥੇਬੰਦੀਆਂ ਮੰਗ ਰਹੀ ਹੈ ਉਹਨਾਂ ਦਾ ਬਣਦਾ ਹੱਕ ਦਿੱਤਾ ਜਾਵੇ, ਕਿਉਂਕਿ ਸਰਕਾਰਾਂ ਨੂੰ ਕਿਸਾਨ ਮਜ਼ਦੂਰ ਹੀ ਪੈਦਾ ਕਰਦੇ ਨੇ। ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।